ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਗਾਂ ਵਿਕਾਊ ਹੈ ਜੀ ਇੱਕ ਤੇ ਦੋ ਵੱਛੀਆਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਂ ਲੀਲਾ ਸਿੰਘ, ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ? ਠੀਕ। ਬੈੜ ਦੀ ਜਾਣਕਾਰੀ ਦੇ ਬਾਈ ਆਪਣੇ ਦੀ ਯਾਰ।
ਇਹ ਵੈੜ ਪਹਿਲਾ ਸੂਆ ਹੀ ਆ ਜੀ ਤੇ ਚੋਣ ਨੂੰ ਸੀਲ ਠੰਡੀ ਆ, ਐ ਬਿਨਾਂ ਨਿਆਣਾ ਪਾਲਾ ਨਾ ਪਾਲਾ ਕੋਈ ਚੱਕਰ ਨਹੀਂ, ਐ ਉਹ ਕਰ ਲੈਂਦੀ ਆ।
ਹਾਂਜੀ ਹਾਂਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲੋ ਭਰਾ ਐਂ ਬਾਈ ਨੇ ਧਾਰਾਂ ਮਾਰਤੀਆਂ। ਠੀਕ, ਪਹਿਲਾ ਸੂਆ ਸੀ ਹੈਂ। ਤੇ ਦੁੱਧ ਬਾਈ ਹੁਣ ਕਿੰਨਾ ਆਇਆ ਸਹੀ ਸਹੀ ਇਹਦੇ?
ਹਾਂ, ਦੁੱਧ ਜੀ ਤੇ ਆਪਾਂ 8 ਕਿਲੋ ਦੇ ਲਿਆਂਦੀ ਸੀ, ਆਪਣੇ ਕੋਲ ਹੁਣ ਇਹ ਥੱਲੇ 5 ਲੀਟਰ ਦੁੱਧ ਹੀ ਆ।
ਠੀਕ ਆ, 5 ਲੀਟਰ ਦੁੱਧ।
ਹਾਂ, 5 ਤੋਂ ਮਾੜਾ ਮੋਟਾ ਘੱਟ ਹੋਊ, 5 ਹੀ ਆ।
ਠੀਕ ਆ,
8 ਕਿਲੋ ਦੇ ਲਿਆਂਦੀ ਸੀ, ਤੋਲ ਕੇ ਲਿਆਂਦੀ ਸੀ, ਦਰਿਆ ਮਾਝਾ ਮੰਨ ਕੇ ਥੋੜਾ ਜਿਹਾ ਇਹ।
ਠੀਕ ਆ।
ਹਾਂ, ਪਰ ਖਿੱਚ ਕੇ ਰੇਟ ਜੀ ਤੇਰਾ ਮੰਗਣੇ ਦਾ 13,000 ਇਹਦਾ, ਪਰ ਜੇ ਕੋਈ ਵੀਡੀਓ ਦੇਖ ਕੇ ਆਊਗਾ ਤਾਂ 10,000 ਦੀ ਦੇ ਦਾਂਗੇ।
ਤੇ ਰੇਟ ਭਰਾ ਜਾਇਜ਼ ਖਿੱਚ ਕੇ ਜੇ ਬਸ। ਹੂੰ ਹਾਂ, 10,000 ਦੇ ਦੋ।
ਹਾਂ,
ਲੋ ਭਰਾ ਟੀਕਾ ਟੂਕਾ ਬਾਈ।
ਟੀਕਾ ਉਹਦਾ ਬੰਦੇ ਦਾ ਭਰਾਇਆ ਵਾ, ਆਪਾਂ ਚੈੱਕ ਚੁੱਕ ਨਹੀਂ ਕਰਾਈ, ਇਹ ਨਹੀਂ ਫਿਰ ਅਗਲੇ ਦੀ ਕਿਸਮਤ ਆ ਹਨਾ।
ਠੀਕ ਆ, ਠੀਕ ਆ, ਤੋਰ ਦੂਲਾ।
ਹਾਂ
ਲੋ ਭਰਾ 10,000 ਦੀ ਬਾਈ ਕਹਿੰਦਾ ਦੇ ਦਾਂਗੇ, ਮੁੱਲ ਰੇਟ ਹੈਗਾ 13,000। ਜੇ ਕਿਸੇ ਨੇ ਘਰੇ ਪਾਲਣ ਦੀ ਖਾਤਰ, ਦੁੱਧ ਦੀ ਖਾਤਰ ਤੇ
ਹਾਂ, ਪਾਲਣ ਵਾਲੀ ਵੀ, ਬਾਕੀ ਚੋਣ ਨੂੰ ਤੋਂ ਧਾਰਾਂ ਮਾਰਦੇ ਆਪਾਂ ਜਮਾ,
ਹੂੰ ਹੂੰ ਠੀਕ ਆ। ਲਓ ਜੀ ਤੋਰਾ ਦੇਖ ਸਕਦੇ ਕਰਮ।
ਕੋਈ ਭੂਰ ਸਰਦਾ ਨਹੀਂ, ਹੋਰ ਸੀਲ ਠੰਡੀ ਆ, ਹੈ ਬੱਠਾ ਕੱਖਾਂ ਨਾਲ ਰੱਜਣ ਵਾਲੀ ਆ।
ਹਾਂਜੀ ਹਾਂਜੀ, ਠੀਕ ਆ, ਠੀਕ ਆ, ਠੀਕ ਆ।
ਹੂੰ, ਦੁੱਧ ਤਾਂ ਸੀਗਾ 8 ਕਿਲੋ, ਮੈਂ ਚੋ ਕੇ ਲਿਆਂਦਾ ਲੋੜ ਆਊਗਾ।
ਬਾਕੀ ਨਾੜਾਂ ਨੂੜਾਂ ਵੀ ਬਾਈ ਦੁੱਧ ਵਾਲੀਆਂ ਖੜੀਆਂ।
ਹਾਂ, ਦਰੇਵਾ ਮੰਨ ਗਈ ਥੋੜਾ ਜੀ ਤੇ।
ਠੀਕ ਆ, ਲਓ ਜੀ ਚੈੱਕ ਕਰ ਸਕਦੇ ਹੋ।
ਹਾਂ, ਬਾਕੀ ਉਹ ਹੀ ਆ, ਜੇ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ।
ਠੀਕ ਆ, ਠੀਕ।
ਹਾਂ,
ਲਓ ਜੀ ਰੇਟ ਵੀ ਬਾਈ ਨੇ ਦੱਸਤਾ। ਹਾਂਜੀ ਬਾਈ ਵੱਛੀ ਦੀ ਦੱਸੋ ਜਾਣਕਾਰੀ।
ਇਹ ਵੱਛੀ ਜੀ ਤੇ 6-7 ਮਹੀਨਿਆਂ ਦੀ ਆ ਤੇ ਕੱਦ ਪਲੀ ਪੁਲੀ ਵਧੀਆ ਹੈਗੀ, ਚਾਰ ਹੀ ਥਣ ਆ, ਕੋਈ ਫੋੜ ਸਾਂਗ ਨਹੀਂ, ਥਾਣਾ ਬਹੁਤ ਸੋਹਣਾ, ਚਾਰ ਹੀ ਆ।
ਹਾਂਜੀ, ਥਣ ਦਿਖਾ ਦਿਓ ਮਾੜਾ ਜੀ। ਲਓ ਜੀ ਥਣ ਵੀ ਬਹੁਤ ਸੋਹਣਾ। ਠੀਕ, ਠੀਕ ਆ।
ਹਾਂ,
ਇਹਦਾ ਰੇਟ ਲੀਲੇ ਬਾਈ ਯਾਰ ਸਹੀ ਜੇ।
ਇਹਦਾ ਰੇਟ ਉਹ ਤਾਂ 8 ਕਰਦੇ ਆ, 7 ਦੀ ਦੇ ਦਾਂਗੇ ਵੀਡੀਓ ਦੇਖ ਕੇ।
ਹਾਂ, 7000 ਦੀ।
ਹਾਂ,
ਤੋਰ ਦੇ ਭਰਾ ਮਾੜਾ ਇਹਨੂੰ ਵੀ ਦੇਖ ਲਓ, ਪਰ ਪਿੱਠ ਪੂੜਾ ਦੇਖ ਸਕਦੇ ਕਰਮਾਂ ਵਾਲੇ ਦਾ।
ਸੋਹਣੀ ਸੋਹਣੀ ਬਹੁਤ ਆ, ਦੇਖ ਬਣਤਰ ਬੜਾ ਸੋਹਣੀ ਆ, ਗੋਲ ਗੋਲ ਪਈ ਆ।
ਠੀਕ ਆ ਜੀ। ਲਓ ਜੀ, ਠੀਕ ਆ।
ਨਹੀਂ ਨਹੀਂ ਆ।
ਲਓ ਭਰਾ ਜੇ ਕਿਸੇ ਨੇ ਵੱਛੀ ਪਾਲਣੀ ਹੈ, ਕੰਨ ਕੁੰਨ ਬਹੁਤ ਛੋਟਾ, ਫੇਸ ਚੈੱਕ ਕਰ ਸਕਦੇ ਹੋ।
ਹਾਂ, ਚਾਰ ਹੀ ਥਣ ਆ।
ਚਾਰ ਹੀ ਥਣ।
ਹਾਂ
ਠੀਕ ਹੈ ਜੀ, ਬੰਦ ਜੀ, ਬੰਦ ਬਸ, ਲਿਓ ਲਿਓ ਬਸ, ਗੁਲਾਬੀ ਥਣ।
ਹਾਂ,
ਠੀਕ ਹੈ ਜੀ। ਲਓ ਭਰਾ ਬਾਈ ਨੇ ਇਹਦਾ ਵੀ ਰੇਟ ਦੱਸਤਾ ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਕੋਠੇ ਕਿਹੜੇ ਬਾਈ ਦੇ ਬਈ ਇਹ?
ਕੋਠੇ ਬਾਦੀਆਂ।
ਕੋਠੇ ਬਾਦੀਆਂ ਦੇ, ਪਿੰਡ ਢਿੱਲਵਾਂ।
ਹਾਂ,
ਠੀਕ ਹੈ ਜੀ।
ਆ 5 ਕੁ ਮਹੀਨੇ ਜੀ ਤੇ ਇਹਨੇ ਥੋੜੇ ਜਿਹੇ ਬਾਲ ਜੇ ਕੱਟਦੇ ਸੀ ਮੈਂ।
ਹਾਂਜੀ। ਠੀਕ ਆ।
ਤਾਂ ਹੀ ਐ ਜੇ ਲੱਗਦੀ ਆ।
ਹਾਂਜੀ।
ਹੈ ਇਹ ਵੀ ਏਰ ਸ਼ੇਰੀ।
ਠੀਕ ਆ।
ਹਾਂ, ਆਹ ਗਾਂ ਦੀ ਹੈ ਜੀ ਤੇ।
ਆਹ ਗਾਂ ਦੀ ਆ?
ਹਾਂ।
ਠੀਕ ਆ। ਤੇ ਇਹ ਕਿੰਨੇ ਮਹੀਨੇ ਦੀ ਦੱਸਿਆ?
ਇਹ 5 ਕੁ ਮਹੀਨੇ ਦੀ ਹੈ ਜੀ ਤੇ।
5 ਮਹੀਨਿਆਂ ਦੀ ਆ।
ਹਾਂ।
ਤੇ ਥਣ ਬਾਈ ਇਹਦੇ ਚਾਰ ਹੀ ਆ?
ਥਣ ਚਾਰ, ਹਾਂ, ਥਣ ਬਹੁਤ ਸੋਹਣਾ ਦੇ।
ਦਿਖਾ ਦਿਓ ਵੀ ਥਣ। ਲਓ ਜੀ, ਚੈੱਕ ਕਰ ਸਕਦੇ, ਥਣ ਬਹੁਤ ਸੋਹਣਾ ਚਿੱਟਾ ਚਿੱਟਾ।
ਗੁਲਾਬੀ ਥਣ।
ਠੀਕ ਆ। ਤੇ ਇਹਦਾ ਰੇਟ ਭਰਾ ਜਾਇਜ਼ ਆ ਖਿੱਚ ਕੇ।
ਬਸ ਇਹਦਾ 5000 ਦੇ ਦੇ ਦਾਂਗੇ ਜੀ ਤੇ।
ਇਹ 5000।
ਹਾਂ, ਮੁੱਲ ਕੁਛ ਕਰ ਦੇ।
ਠੀਕ ਆ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਵੀਡੀਓ ਦੇਖਣ।
ਇਹਦਾ ਆਪਣੇ ਕਿਸੇ ਦੇ ਘਰੇ ਬੰਨੇ ਹੋਏ ਪਹਿਲਾਂ ਮਿਸਤਰੀ ਲੱਗਿਆ ਕਰਕੇ, ਤਾਂ ਹੀ ਐ ਜੇ ਹੋ ਗਏ, ਨਹੀਂ ਪਹਿਲਾਂ ਉਹ ਸੀ।
ਠੀਕ ਆ। ਠੀਕ ਹੈ ਜੀ।
ਹਾਂ।
ਵੀਡੀਓ ਦੇਖਣ ਲਈ ਧੰਨਵਾਦ ਬਾਈ ਤੁਹਾਡਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.